ਚੱਲੀ ਜਾਂਦੀ ਹੈ। ਸਤਿ ਸ੍ਰੀ ਅਕਾਲ ਦੋਸਤੋ, ਅੱਜ ਆਪਾਂ ਇੱਕ ਤਰ੍ਹਾਂ ਦਾ ਵਲੌਗ ਹੀ ਬਣਾ ਰਹੇ ਹਾਂ ਵੀ ਇਹ ਵਲੌਗ ਸ਼ਹਿਰਾਂ ਵਾਲੇ ਵੀਰਾਂ ਵਾਸਤੇ ਆ ਤੇ ਜਿਹੜੇ ਵਿਦੇਸ਼ਾਂ ਦੇ ਵਿੱਚ ਬੈਠੇ ਆ ਪਰਦੇਸੀ ਵੀਰ, ਪੰਜਾਬ ਤੋਂ ਗਏ ਆ, ਉਹ ਜਿਹੜੀ ਆਹ ਚੀਜ਼ ਨੂੰ ਆਪਣੇ ਕੁਦਰਤੀ ਵਾਤਾਵਰਨ ਨੂੰ ਮਿਸ ਕਰਦੇ ਆ, ਜਾਂ ਸ਼ਹਿਰਾਂ ਦੇ ਵਿੱਚ ਬਹੁਤ ਭਰਾ ਹੈਗੇ ਇਹੋ ਜਿਹੇ ਜਿਹੜੇ ਆਹ ਚੀਜ਼ਾਂ ਨੂੰ ਮਿਸ ਕਰਦੇ ਆ, ਖੇਤਾਂ ਨੂੰ, ਪਿੰਡ ਦੀ ਜ਼ਿੰਦਗੀ ਹੈ ਨਾ, ਉਹ ਚੀਜ਼ਾਂ ਨੂੰ ਮਿਸ ਕਰਦੇ ਆ। ਤੇ ਉਹਨਾਂ ਵਾਸਤੇ ਅੱਜ ਆਪਾਂ ਸਪੈਸ਼ਲ ਵੀਡੀਓ ਲੈ ਕੇ ਆਏ ਆ, ਇੱਕ ਵਲੌਗ ਹੀ ਲੈ ਕੇ ਆਏ ਆ। ਤੇ ਉਹਦੇ ਵਿੱਚ ਆਪਾਂ ਖੇਤ ਖੜ੍ਹੇ ਆ, ਦਿਖਾਵਾਂਗੇ ਵੀ ਕੀ ਕੀ ਜ਼ਿੰਦਗੀ ਹੁੰਦੀ ਹੈ ਖੇਤ ਦੀ, ਪਿੰਡਾਂ ਦੀ, ਹੈ ਨਾ। ਆਹ ਦੇਖੋ ਤੁਸੀਂ ਆਪਣੀ ਜਿਹੜੀ ਸਬਜ਼ੀ ਆ, ਧਨੀਆ ਹੋ ਗਿਆ ਆਪਣਾ ਬਿਨਾਂ ਰੇਹ ਸਪਰੇਅ ਤੋਂ, ਅੱਗੇ ਆਪਣੀ ਮੇਥੀ ਹੋ ਗਈ, ਉਧਰ ਮੇਥੇ, ਪਾਲਕ ਤੇ ਲਸਣ ਵੀ ਦਿਖਾ ਦੇ। ਲਸਣ 'ਚ ਹੁਣ ਆਪਾਂ ਇਹ ਲਸਣ ਹੋ ਗਈ ਆਪਣੀ, ਪਾਣੀ ਲਾਉਣ ਵਾਲਾ, ਸਾਰੀ ਸਬਜ਼ੀ ਨੂੰ ਪਾਣੀ ਲਾਵਾਂਗੇ। ਅੱਗੇ ਆ ਜਾਓ, ਅੱਗੇ ਆਪਾਂ ਦਿਖਾਉਣੇ ਆ ਤੁਹਾਨੂੰ ਗਾਜਰਾਂ, ਜਿਹੜੀਆਂ ਘਰੇ ਖਾਣ ਵਾਸਤੇ ਆਪਾਂ ਗਾਜਰਾਂ ਜਿਵੇਂ ਸ਼ਹਿਰਾਂ ਦੇ ਵਿੱਚ ਆ ਜਾਂ ਪਿੰਡਾਂ ਦੇ ਵਿੱਚ ਵੀ ਹੁਣ ਤਾਂ ਰੁਝਾਨ ਹੋਏ ਖੜ੍ਹੇ ਆ। ਸ਼ਹਿਰਾਂ 'ਚ ਤਾਂ ਥੋੜ੍ਹਾ ਜਿਹਾ ਚੱਲੀ ਜਾਂਦਾ ਪ੍ਰੋਸੈਸ ਵੀ ਛੱਤਾਂ 'ਤੇ ਸਬਜ਼ੀ ਉਗਾਉਂਦੇ ਆ, ਉਹ ਗਰੋ ਬੈਗ ਆਉਂਦੇ ਆ ਹਰੇ ਜਿਹੇ, ਔਨਲਾਈਨ ਵੀ ਮਿਲ ਜਾਂਦੇ ਆ ਜਾਂ ਨਰਸਰੀਆਂ ਤੋਂ ਮਿਲ ਜਾਂਦੇ ਆ। ਛੱਤਾਂ ਦੇ ਉੱਤੇ ਰੱਖ ਕੇ ਖੇਤ ਦੀ ਮਿੱਟੀ ਪਾ ਕੇ ਉਹਦੇ ਵਿੱਚ ਸਬਜ਼ੀ ਉਗਾ ਰਹੇ ਆ, ਕਾਮਯਾਬ ਬਹੁਤ ਹੋਏ ਆ ਭਰਾ ਉਹਦੇ ਵਿੱਚ। ਪਰ ਜਿਹੜੀ ਖੇਤ ਦੀ ਆਪਦੇ ਖੇਤੋਂ ਤਿਆਰ ਕਰਕੇ ਸਬਜ਼ੀ ਔਰਗੈਨਿਕ ਰੂੜੀ ਦੀ ਖਾਦ ਪਾ ਕੇ ਬਿਨਾਂ ਰੇਹ ਸਪਰੇਅ ਤੋਂ ਤਿਆਰ ਕਰਨੀ ਆ ਕੁਦਰਤੀ ਢੰਗ ਨਾਲ, ਉਹ ਸਭ ਤੋਂ ਵਧੀਆ ਹੁੰਦੀ ਹੈ। ਜਿਵੇਂ ਆਪਾਂ ਗਾਜਰਾਂ ਲਾਈਆਂ, ਆਹ ਦੇਖੋ ਤੁਸੀਂ ਵੀ ਗਾਜਰਾਂ ਇੱਕ ਵੱਟ ਲਾਈ ਆ ਤੇ ਥੋੜ੍ਹੀ ਜਿਹੀ ਆਪਾਂ ਜਿਵੇਂ ਫੁੱਟ ਕੁ ਥਾਂ ਪੱਟਿਆ, ਘਰੇ ਖਾਣ ਵਾਸਤੇ ਵਾਧੂ ਹੋ ਜਾ ਕਰਨਗੀਆਂ ਉਨੀ, ਕਿੱਲੋ 1.5 ਕਿੱਲੋ ਗਾਜਰ ਹਨਾ ਫੁੱਟ ਥਾਂ 'ਚੋਂ ਨਿਕਲਿਆ ਕਰੂਗੀ। ਤੇ ਅੱਗੇ ਆਪਾਂ ਲਾਈ ਆ ਗੋਭੀ, ਬੰਦ ਗੋਭੀ, ਫੁੱਲ ਗੋਭੀ, ਬਰੋਕਲੀ ਤੇ ਵੈਂਗਣੀ, ਟਮਾਟਰ। ਇਹ ਆਪਣੀ ਜਿਹੜੀ ਗੋਭੀ ਆ, ਇਹ ਬੰਦ ਗੋਭੀ 48 ਦਿਨਾਂ ਦੀ ਹੋ ਗਈ ਸਾਰੀ ਵੈਰਾਈਟੀ ਜਿੰਨੀ ਵੀ ਆ। ਇਹ ਲਾਈ ਸੀਗੀ ਆਪਾਂ 20/10 ਨੂੰ, 20/10 ਤੋਂ ਅੱਜ ਹੋ ਗਈ ਆਪਣੀ ਤਰੀਕ 8 ਤਰੀਕ ਹੋ ਗਈ ਦਸੰਬਰ ਦੀ, 48 ਕੁ ਦਿਨਾਂ ਦੀ, 50 ਦਿਨਾਂ ਦੀ ਮੰਨ ਲਓ, 50 ਦਿਨਾਂ ਦੀ ਹੋ ਗਈ ਸਾਰੀ ਵੈਰਾਈਟੀ। ਤੇ ਗੋਭੀ, ਬੰਦ ਗੋਭੀ ਦੀ ਪੂਰੀ ਆਹ ਜਿਹੜੇ ਹੈਗੇ ਆ ਵੀ ਬੰਦ ਪੱਤੇ ਵਾਲੀ ਗੋਭੀ ਫੁੱਲ ਬਣੇ ਖੜ੍ਹੇ ਆ ਇਹਦੇ। ਇੱਧਰ ਜਿਹੜੀ ਹੈਗੀ ਆਪਣੀ ਫੁੱਲ ਗੋਭੀ ਆ, ਉਹ ਪੱਤੇ ਵਿੱਚੋਂ ਫੁੱਲ ਬਣਾਉਂਦੀ ਆਉਂਦੀ ਗੋਭੀ, ਪੂਰੀ ਵਧੀਆ ਬਣਦੀ ਆਉਂਦੀ, ਗਰੋਥ ਪੂਰੀ ਫੁੱਲ ਆ। ਕੋਈ ਯੂਰੀਆ ਨਹੀਂ ਪਾਈ ਇਹਦੇ ਵਿੱਚ ਆਪਾਂ, 1% ਵੀ ਯੂਰੀਆ ਪਾਈ ਹੋਵੇ ਚੈੱਕ ਕਰ ਸਕਦੇ ਕੋਈ ਵੀ ਆ ਕੇ ਸੈਂਪਲ ਲੈ ਕੇ। ਇਹਦੇ ਵਿੱਚ ਖਾਦ ਆ ਸਿਰਫ ਇਕੱਲੀ ਰੂੜੀ ਦੀ, ਰੂੜੀ ਦੀ ਖਾਦ ਆ। ਇਹਨੂੰ ਵੱਟਾਂ ਨੂੰ 3 ਵਾਰੀ ਮਿੱਟੀ ਲਾਤੀ ਸੀ ਮੁੱਢਾਂ ਨੂੰ, ਗੋਭੀ ਦੀਆਂ ਵੱਟਾਂ ਨੂੰ ਆਪਾਂ। ਤੇ ਇੱਧਰ ਬਰੋਕਲੀ ਬਹੁਤ ਸੋਹਣੀ ਬਣੀ ਖੜ੍ਹੀ ਹੈ, ਇਹਦੇ ਵੀ ਫੁੱਲ ਬਣਦੇ ਆਉਂਦੇ ਵਿੱਚ ਪੂਰਾ। ਆਹ ਦਿਖਾ ਕੇ ਨੇੜੇ, ਜਿਹੜੀ ਬਰੋਕਲੀ ਆ, ਆਹ ਚੀਜ਼ ਇੱਥੋਂ ਹੁਣ ਇਹਦੀ ਗੰਢ ਬਣਨ ਲੱਗ ਪਈ ਆ ਇਹਦੀ, ਇੱਥੋਂ ਫੁੱਲ ਬਣਨਾ ਇਹਦਾ, ਜਿਹੜਾ ਆਪਾਂ ਸਲਾਦ ਦੇ ਰੂਪ ਦੇ ਵਿੱਚ ਖਾਂਦੇ ਆ। ਇੱਧਰ ਆਹ ਦੇਖ ਲਓ, ਆਹ ਚੀਜ਼ ਆਹ ਇੱਥੋਂ ਗੰਢ ਬਣਨ ਲੱਗ ਪਈ ਹੈ ਇਸ ਚੀਜ਼ ਦੀ। ਇਹ ਬਰੋਕਲੀ ਆ ਗਈ ਜੀ। ਅੱਗੇ ਆ ਗਈ ਆਪਣੀ ਬੰਦ ਗੋਭੀ, ਆਹ ਫੁੱਲ ਗੋਭੀ ਆ ਗਈ ਅੱਗੇ। ਫੁੱਲ ਗੋਭੀ ਵੀ ਦੇਖੋ, ਇਹ ਵਧੀਆ ਵੀ ਜਿਵੇਂ ਕਹਿ ਦਈਏ ਆਪਾਂ ਯੂਰੀਆ ਪਾ ਪਾ ਕੇ ਵੱਡੇ ਪੱਤੇ ਕਰ ਲਏ, ਉਹ ਕੰਮ ਨਹੀਂ ਗਾ। ਫੁੱਲ ਬਣਨਗੇ ਪੂਰੇ ਸੋਹਣੇ। ਇਹਦੀ ਵੀ ਗੰਢ ਬਣ ਗਈ ਆ 48 ਦਿਨਾਂ ਦੇ ਵਿੱਚ। ਇਹ ਫੁੱਲ ਬਣਾਉਣ ਲੱਗ ਪਈ, ਮੰਨ ਕੇ ਚੱਲੋ 10 ਕੁ ਦਿਨਾਂ ਦੇ ਵਿੱਚ ਸਾਰੀ ਇਹ ਵਧੀਆ ਫੁੱਲ ਬਣ ਜਾਣੇ ਆ 200-200 ਗ੍ਰਾਮ ਦੇ। ਉਸ ਤੋਂ ਬਾਅਦ ਅੱਗੇ ਚੱਲੋ, ਇਹ ਵੈਂਗਣੀ ਆ ਗਈ। ਵੈਂਗਣ ਵੈਂਗਣੀ ਸਾਰਾ ਕੁਛ ਆ ਇਹਦੇ ਵਿੱਚ, ਵੈਰਾਈਟੀਆਂ ਤਿੰਨ ਆ। ਚੂ ਚੂ ਕਹਿ ਦਿੰਦੇ ਛੋਟੇ ਵੈਂਗਣ ਤੇ ਲੰਮੀ ਵੈਂਗਣੀ, ਵੱਡੇ ਵੈਂਗਣ, ਟਮਾਟਰ ਆ ਗਏ। ਤੇ ਅੱਗੇ ਜਿਹੜੀ ਮੇਨ ਸੀਗੀ ਗੱਲ ਆਪਾਂ ਉਹ ਤੁਹਾਨੂੰ ਉਹ ਜਿਹੜੀ ਜਿੱਥੋਂ ਆਪਾਂ ਨੂੰ ਇਹ ਆਇਆ ਵੀ ਅੱਜ ਆਪਾਂ ਵਲੌਗ ਬਣਾ ਕੇ ਪਾਈਏ, ਉਹ ਕੀ ਸੀ, ਆਜੋ ਦੱਸਦੇ ਆ। ਪੱਠੇ ਵੱਢਦਿਆਂ ਨੂੰ ਆਇਆ ਸੀਗਾ ਇਹ ਮਨ ਦੇ ਵਿੱਚ ਖਿਆਲ ਵੀ ਜਿਹੜਾ ਭਰਾ ਕੀ ਮਿਸ ਕਰਦੇ ਆ, ਜਿਵੇਂ ਹੁਣ ਪੱਠੇ ਵੱਢਦੇ ਆ, ਪੱਠਿਆਂ ਦੇ ਵਿੱਚ ਆਪਾਂ ਸਰ੍ਹੋਂ ਦਾ ਸਾਗ ਸਿੱਟਦੇ ਆ, ਦੇਸੀ ਸਰ੍ਹੋਂ। ਨੇੜੇ ਲਿਆ ਇੱਧਰ। ਇਹਦਾ ਇੱਕ ਨਾ ਇੱਕ ਆਪਦਾ ਵੱਖਰਾ ਹੀ ਅਨੁਭਵ ਹੁੰਦਾ ਜਦੋਂ ਆਪਾਂ ਖੇਤ ਪੱਠੇ ਵੱਢਦੇ ਆ। ਤੇ ਆਹ ਚੀਜ਼ ਆ ਸਰ੍ਹੋਂ ਦਾ ਸਾਗ, ਨੇੜੇ ਲਿਆ ਕੇ ਦਿਖਾ। ਸਰ੍ਹੋਂ ਦਾ ਸਾਗ ਜਦੋਂ ਖੇਤ ਪੱਠੇ ਵੱਢਦੇ ਆ ਨਾ, ਉਦੋਂ ਇੱਥੋਂ ਗੰਦਲ ਤੋੜ ਕੇ ਤੇ ਖੇਤ ਖੜ੍ਹ ਕੇ ਕੱਚੀ ਗੰਦਲ ਖਾਣੀ ਜਦੋਂ, ਉਹ ਆਪਾਂ ਸ਼ਬਦਾਂ ਦੇ ਵਿੱਚ ਬਿਆਨ ਨਹੀਂ ਕਰ ਸਕਦੇ ਗੇ। ਇਹਦਾ ਇੱਕ ਵੱਖਰਾ ਹੀ ਅਨੁਭਵ ਆ, ਵੱਖਰੀ ਫੀਲਿੰਗ ਹੈ ਇਸ ਚੀਜ਼ ਦੀ ਵੀ ਕੱਚੀ ਗੰਦਲ ਖਾਣੀ ਖੇਤ ਦੇ ਵਿੱਚ ਪੱਠੇ ਵੱਢਦਿਆਂ ਨੇ, ਹੈ ਨਾ। ਪਤਾ ਨਹੀਂ ਅਗਲਾ ਪਾਂਤ ਲਾਈ ਜਾਂਦਾ ਪੱਠਿਆਂ ਦੀ ਤੇ ਕਿੰਨੀਆਂ ਗੰਦਲਾਂ ਖਾਂਦਾ, ਕੱਚੀ ਗੰਦਲ ਕਿੰਨੀ ਸਵਾਦ ਲੱਗਦੀ ਆ। ਫਿਰ ਇਹਦੇ ਵਿੱਚ ਇਕੱਲੀ ਇਹ ਨਹੀਂ ਵੈਰਾਈਟੀ, ਫਿਰ ਇਹਦੇ ਵਿੱਚ ਆਪਾਂ ਤਾਰਾ ਮੀਰਾ ਪਾਇਆ। ਤਾਰੇ ਮੀਰੇ ਦੀ ਵੈਰਾਈਟੀ ਆ, ਇਹ ਖਾਣ 'ਚ ਕੌੜਾ ਹੁੰਦਾ, ਭੁਰਜੀ ਇੰਨੀ ਘੈਂਟ ਬਣਦੀ ਇਹਦੀ, ਗੱਲਾਂ ਛੱਡ ਦਿਓ। ਅੱਗੇ ਉਸ ਤੋਂ ਆ ਜਾਂਦੀ ਆ ਹਾਲੋਂ ਆ ਗਈ। ਹਾਲੋਂ ਖੇਤ ਦੇ ਵਿੱਚ ਸਾਰੀ ਆਪਾਂ ਪੱਠਿਆਂ ਦੇ ਵਿੱਚ ਮਿਕਸ ਕਰਿਆ ਹੋਇਆ ਵੈਰਾਈਟੀਆਂ। ਅਲਸੀ ਵੀ ਵਿਖਾਵਾਂਗੇ ਤੁਹਾਨੂੰ, ਅਲਸੀ ਵੀ ਮੈਨੂੰ ਸ਼ਾਇਦ ਲੱਭਣੀ ਪਊਗੀ, ਪਤਲੀ ਬਹੁਤ ਜ਼ਿਆਦਾ ਹੁੰਦੀ ਆ ਉਹ। ਆਹ ਖੜੀ ਇਹ ਅਲਸੀ ਆ ਗਈ। ਪਹਿਲਾਂ ਵੀ ਆਪਾਂ ਇੱਕ ਪੱਠਿਆਂ ਦੇ ਵਿੱਚ ਮਿਕਸ ਕੀਤੇ ਹੋਏ ਜਿਹੜੀਆਂ ਆਹ ਸੀਗੀਆਂ ਹਰੀਆਂ ਪੱਤੇਦਾਰ ਭੁਰਜੀ ਬਣਾਉਣ ਵਾਲੀਆਂ ਵੈਰਾਈਟੀਆਂ ਵਿਖਾਈਆਂ ਸੀ ਵੀਡੀਓ ਦੇ ਵਿੱਚ, ਆਪਣੀ ਵੀਡੀਓ ਪਈ ਆ ਉਹ ਵੀ ਆਪਣੇ ਚੈਨਲ 'ਤੇ। ਪਰ ਆਪਾਂ ਜਿਹੜਾ ਅਨੁਭਵ ਸੀ ਉਹ ਸਾਂਝਾ ਕਰਨਾ ਸੀ ਅੱਜ ਵੀ ਜਿਹੜੇ ਭਰਾ ਮਿਸ ਕਰਦੇ ਇਸ ਚੀਜ਼ਾਂ ਨੂੰ, ਬਾਹਰ ਚਲੇ ਜਾਂਦੇ ਕਮਾਈ ਦੀ ਖਾਤਰ ਹੈ ਨਾ ਘਰਾਂ ਤੋਂ, ਪਰ ਜਿਹੜਾ ਖੇਤ ਦਾ ਆਪਦੇ ਪੰਜਾਬ ਦਾ ਮਾਹੌਲ ਆ ਉਹ ਬਹੁਤ ਜ਼ਿਆਦਾ ਉਹਨੂੰ ਘਾਟ ਮਹਿਸੂਸ ਕਰਦੇ ਉਸ ਚੀਜ਼ ਦੀ ਹੈ ਨਾ। ਖੇਤਾਂ ਦੇ ਵਿੱਚ ਜਿਵੇਂ ਹੁਣ ਸੂਰਜ ਵੀ ਛਿਪ ਰਿਹਾ, 5 ਵੱਜਣ ਵਾਲੇ ਆ ਹੈ ਨਾ, ਸੂਰਜ ਦਿਸਦਾ ਉੱਧਰੋਂ, ਠੀਕ ਆ, ਚਿੱਟਾ ਹੀ ਦਿੰਦਾ ਹੈ ਨਾ ਉਹ। ਤੇ ਪੱਠੇ ਵੱਢੇ ਪਏ ਆ, ਕੰਮ ਆਪਦਾ ਜਿਹੜਾ ਕਰੀ ਜਾਂਦੇ ਰੂਟੀਨ ਦੇ ਵਿੱਚ। ਅੱਗੇ ਆ ਜਾਓ, ਤੁਹਾਨੂੰ ਦਿਖਾਉਣੇ ਆ ਬੇਰੀ। ਬੇਰੀ ਬੇਰਾਂ ਦੇ ਨਾਲ ਭਰੀ ਪਈ ਆ ਪੂਰੀ ਫੁੱਲ।
ਆਹ ਦੇਖੋ ਬੇਰੀ, ਇਹਨੂੰ ਬੇਹਿਸਾਬੇ ਬੇਰ ਲੱਗੇ ਪਏ ਆ, ਬਹੁਤ ਜ਼ਿਆਦਾ ਬੇਰ ਲੱਗੇ ਆ ਇਸ ਚੀਜ਼ ਨੂੰ। ਆਹ ਦੇਖ ਲਓ ਤੁਸੀਂ, ਬਾਲ ਸੁੰਦਰੀ ਬੇਰੀ ਆ, ਗੋਲ ਬੇਰ ਲੱਗਦਾ ਸੇਬ ਵਰਗਾ, ਐਪਲ ਬੇਰੀ, ਐਪਲ ਬੇਰ ਵੀ ਕਹਿ ਦਿੰਦੇ, ਸੇਬ ਐਪਲ ਬੇਰ। ਅੱਗੇ ਆਪਣੇ ਆ ਗਿਆ ਜੀ ਫਾਲਸਾ। ਆਹ ਫਾਲਸਾ ਆ ਗਿਆ, ਬੇਰਾਂ ਵਰਗਾ ਹੀ ਇਹ ਹੁੰਦਾ, ਨਿੱਕੇ ਨਿੱਕੇ ਲੱਗਦੇ। ਇਹਨੂੰ ਲੱਗਣਗੇ ਮਾਰਚ ਅਪ੍ਰੈਲ ਦੇ ਵਿੱਚ, ਹਨਾ ਸਿਮਰਨ? ਮਾਰਚ ਅਪ੍ਰੈਲ 'ਚ ਹੀ ਲੱਗੇ ਇਹਨਾਂ ਨੂੰ। ਆਹ ਬੇਰੀ ਆਪਾਂ ਪਹਿਲੀ ਵਾਰ ਲਾਈ ਆ, ਇਹਦਾ ਆਪਾਂ ਨੂੰ ਪਤਾ ਨਹੀਂ ਵੀ ਹੁਣ ਬੇਰਾਂ ਨਾਲ ਭਰ ਗਈ ਇਹ, ਵੀ ਇਹ ਪੱਕਣਗੇ ਜਾਂ ਕਿਵੇਂ ਹੋਊਗਾ। ਵਿੱਚੋਂ ਅੱਧੇ ਕੁ ਸੁੱਕੇ ਵੀ ਆ, ਪਤਾ ਨਹੀਂ ਬੇਰ ਜ਼ਿਆਦੇ ਸੀਗੇ, ਉਨੀ ਖੁਰਾਕ ਨਹੀਂ ਮਿਲੀ ਉਹਨਾਂ ਨੂੰ, ਹਨਾ, ਤਾਂ ਕਰਕੇ ਸੁੱਕ ਗਏ। ਅੱਗੇ ਆਪਣੇ ਆਹ ਵੇਖੋ, ਜਮਾਂ ਫ੍ਰੀ 'ਚ ਹੋਣ ਵਾਲੀ ਆ ਵੱਲ, ਜਿਹਨੂੰ ਪਰਮਲ ਕਹਿ ਦਿੰਦੇ ਆ, ਕਰਚਿੰਡੇ ਵੀ ਕਹਿ ਦਿੰਦੇ ਆ, ਲੱਗੇ ਪਏ ਆ ਚੁੱਭੜਾਂ ਵਰਗੇ। ਸਬਜ਼ੀ ਐਡੀ ਘੈਂਟ ਬਣਦੀ ਆ ਖਟਿਆਈ ਦੇ ਵਿੱਚ, ਖੱਟੀ ਜੀ, ਥੋੜ੍ਹੇ ਜਿਹੇ ਆਲੂ ਪਾ ਲਓ, ਥੋੜ੍ਹੇ ਜਿਹੇ ਪਾ ਕੇ, ਹਨਾ, ਤੇ ਜੇ ਪਨੀਰ ਪਾਉਣਾ ਪਨੀਰ ਪਾ ਕੇ ਬਣਾ ਲਓ। ਜਮਾਂ ਫ੍ਰੀ ਦੇ ਵਿੱਚ ਹੁੰਦੀ ਹੈ ਇਹ, ਜਿੱਥੇ ਮਰਜ਼ੀ ਲਾ ਦਿਓ, ਟਿੱਬਿਆਂ 'ਤੇ ਲਾ ਦਿਓ, ਕੋਠੇ ਛੱਤਾਂ ਦੇ ਮਗਰ, ਖੇਤਾਂ 'ਚ, ਜਿਵੇਂ ਆਪਣੀ ਆਹ ਕੋਠੇ ਤੂੜੀ ਵਾਲਾ, ਇਹਦੇ ਮਗਰ ਲਾਤੀ ਵੱਲ। ਪਹਿਲਾਂ ਇੱਕ ਵਾਰੀ ਸੁੱਕ ਗਈ ਸੀ ਗਰਮੀ ਨਾਲ, ਫੇਰ ਥੱਲਿਓਂ ਚੱਲਿਆ ਜੀ। ਇਹ ਜਿਵੇਂ ਜਿਵੇਂ ਵਧੀ ਜਾਊਗੀ ਉਵੇਂ ਉਹਦੀਆਂ ਜੜ੍ਹਾਂ ਬਣੀ ਜਾਣਗੀਆਂ। ਤੇ ਆਪਣੀਆਂ ਇੰਨੀਆਂ ਕਿਸੇ ਕੁਆਰ, ਆਪਾਂ ਕੁਆਰ ਵੀ ਲਾਇਆ ਖੇਤ 'ਚ, ਜਿਹਨੂੰ ਐਲੋਵੇਰਾ ਕਹਿ ਦਿੰਦੇ ਆ ਅੰਗਰੇਜ਼ੀ ਦੇ ਵਿੱਚ, ਐਲੋਵੇਰਾ ਵੀ ਲਾਇਆ। ਆਹ ਦੇਖ ਲਓ, ਇਹ ਆਪਣੇ ਐਲੋਵੇਰਾ, ਜਿਹੜੀਆਂ ਜੜੀ ਬੂਟੀਆਂ ਕੁਦਰਤੀ ਖੇਤਾਂ ਦੇ ਵਿੱਚ ਹੋਣ ਵਾਲੀਆਂ ਸਾਰੀਆਂ ਲੱਗੀਆਂ ਹੋਈਆਂ। ਫੁੱਲ ਕੱਢੀ ਜਾਂਦਾ, ਫੁੱਲ ਦਿਖਾ। ਆਹ ਥੱਲਿਓਂ ਇਹਦੀ ਗੰਦਲ ਬਣ ਆਈ ਆ। ਇਹਦੀ ਸਬਜ਼ੀ ਵੀ ਜੇ ਬਣਾਉਣੀ ਆਪਾਂ ਬਹੁਤ ਘੈਂਟ ਬਣਦੀ ਆ ਸਬਜ਼ੀ ਇਹਦੀ, ਛੋਟੇ ਛੋਟੇ ਪੀਸ ਕਰਕੇ ਨਾ, ਤੇ ਵਧੀਆ ਮਸਾਲਾ ਬਣਾ ਕੇ ਤੜਕਾ ਲਾ ਕੇ, ਤੇ ਸਿਹਤ ਵਾਸਤੇ ਜਿਵੇਂ ਯੂਰਿਕ ਐਸਿਡ ਬਣਦਾ ਜਾਂ ਕਿਸੇ ਦੇ ਵਾਲ ਝੜਦੇ ਹਨਾ, ਉਹਨਾਂ ਚੀਜ਼ਾਂ ਵਾਸਤੇ। ਪਰ ਪਿੰਡਾਂ ਦੇ ਵਿੱਚ ਆਪਾਂ ਲਾ ਲੈਂਦੇ ਹਾਂ ਤੇ ਖਾਂਦੇ ਨਹੀਂ, ਘੋਲ ਕਰ ਜਾਂਦੇ ਲੋਕ ਬਹੁਤ ਜ਼ਿਆਦਾ। ਤੇ ਸੋ ਇਹ ਆਪਾਂ ਚੀਜ਼ਾਂ ਤੁਹਾਨੂੰ ਦਿਖਾਉਣੀਆਂ ਸੀਗੀਆਂ, ਆਪਣਾ ਵਾਤਾਵਰਨ ਦਿਖਾਉਣਾ ਸੀਗਾ। ਇਹ ਸਪੈਸ਼ਲ ਵੀਡੀਓ ਆਪਾਂ ਜਮਾਂ ਸਪੈਸ਼ਲ ਬਣਾਈ ਆ ਵਿਦੇਸ਼ਾਂ 'ਚ ਵਸਦਿਆਂ ਵਾਸਤੇ, ਸ਼ਹਿਰਾਂ 'ਚ ਵਸਦੇ ਜਿਹੜੇ ਪਿੰਡਾਂ ਵਾਲੇ ਤਾਂ, ਕਿਉਂਕਿ ਪਿੰਡਾਂ ਵਾਲੇ ਜਦੋਂ ਦੇਖਣਗੇ ਅਗਲਾ ਯਾਰ ਐਵੇਂ ਭਕਾਈ ਮਾਰੀ ਜਾਂਦੇ ਹਨਾ, ਪਰ ਜਦੋਂ ਸ਼ਹਿਰ ਦੇ ਵਿੱਚ ਬੰਦਾ ਦੇਖੂਗਾ ਵੀ ਵਾਕਈ ਉਹਨੂੰ ਐਂ ਲੱਗੂ ਯਾਰ ਵੀ ਹਾਂ, ਜਾਂ ਵਿਦੇਸ਼ ਦੇ ਵਿੱਚ ਗਏ ਆ, ਉਹ ਛੱਡ ਕੇ ਗਏ ਆ ਚੀਜ਼ਾਂ ਨੂੰ ਹਨਾ, ਤੇ ਉਹਨਾਂ ਨੂੰ ਮਜਬੂਰੀਆਂ ਖਿੱਚ ਕੇ ਲੈ ਗਈਆਂ। ਆਹ ਚੀਜ਼ਾਂ ਜਦੋਂ ਦੇਖਦਾ ਅਗਲਾ ਯਾਰ ਵਾਕਈ ਵੀ ਹਾਂ ਸਾਡਾ ਪੰਜਾਬ ਆ, ਅਸੀਂ ਛੱਡ ਕੇ ਆਏ ਆ, ਬਹੁਤ ਮਹਿਸੂਸ ਕਰਦਾ ਉਹ ਚੀਜ਼ ਨੂੰ, ਮਿਸ ਕਰਦਾ। ਸੋ ਇੰਨੀ ਕੁ ਸੀਗੀ ਆਪਣੀ ਇਹ ਅੱਜ ਦੇ ਵਲੌਗ ਦੇ ਵਿੱਚ। ਧੰਨਵਾਦ ਜੀ।